ਜਿਹੜਾ ਆਪਣੇ ਆਪ ਆਟਾ ਇੱਧਰ ਉੱਧਰ ਹੋ ਜਾਵੇ ਨਾ। ਇੱਕ ਕਿਲੋ ਮੈਦੇ ਵਿੱਚ ਆਪਾਂ ਨੇ ਅੱਧਾ ਚਮਚ ਅਜਵਾਇਣ ਦਾ ਤੇ ਡੇਢ ਚਮਚ ਨਮਕ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਡੇਢ ਕੁ ਚਮਚ ਤੇਲ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ, ਵਿੱਚ ਮੌਣ ਦੇਣਾ ਆਪਾਂ ਨੇ। ਬਹੁਤੀ ਮੁੱਠੀ ਨਹੀਂ ਐਦਾਂ ਬਣਨੀ ਚਾਹੀਦੀ। ਪਾਣੀ ਆਪਾਂ ਨੂੰ ਪਹਿਲਾਂ ਹੀ ਕਿਸੇ ਛੋਟੇ ਜੱਗ ਮੱਗ ਜੋ ਵੀ ਹੈ ਉਹਦੇ ਵਿੱਚ ਕੱਢ ਲੈਣਾ ਚਾਹੀਦਾ, ਕਿਉਂਕਿ ਜੇ ਜ਼ਿਆਦਾ ਹੋਵੇ ਨਾ ਪਾਣੀ ਦਾ, ਉਹ ਫਿਰ ਜ਼ਿਆਦਾ ਹੀ ਡਿੱਗ ਜਾਂਦਾ। ਪਾਣੀ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਬਿਲਕੁਲ ਸਖਤ ਆਟਾ ਗੁੰਨਣਾ, ਕਿਉਂਕਿ ਜਦ ਆਪਾਂ ਇਹਨੂੰ ਏਅਰ ਟਾਈਟ ਵਿੱਚ ਰੱਖ ਵੀ ਦਿੰਦੇ ਹਾਂ, ਬਾਅਦ ਵਿੱਚ ਫੇਰ ਆਟਾ ਸੈੱਟ ਹੋ ਕੇ ਹਲਕਾ ਜਿਹਾ ਉਹ ਢਿੱਲਾ ਹੋ ਜਾਂਦਾ ਆਟਾ। ਬਸ ਇਹ ਥੋੜ੍ਹਾ ਜਿਹਾ ਰਹਿ ਗਿਆ, ਬਸ ਇਹਨੂੰ ਐਦਾਂ ਕਰਕੇ ਗੁੰਨੀ ਜਾ ਰਹੀ ਹਾਂ ਮੈਂ, ਗੁੰਨੀ ਜਾ ਰਹੀ ਹਾਂ। ਇਹ ਉੱਦਾਂ ਨਾ ਰਹੇ ਵੀ ਜਿਵੇਂ ਆਪਾਂ ਨੇ ਮੱਠੀਆਂ ਨਹੀਂ ਪਕਾਉਣੀਆਂ ਹੁੰਦੀਆਂ। ਮੁਲਾਇਮ ਹੋਣਾ ਚਾਹੀਦਾ ਆਟਾ, ਉਂਝ ਹੋਣਾ ਸਖਤ ਚਾਹੀਦਾ, ਹੋਣਾ ਮੁਲਾਇਮ ਚਾਹੀਦਾ। ਆਟਾ ਮੈਂ ਗੁੰਨ ਲਿਆ, ਇਹ ਦੇਖੋ ਬਸ ਇੰਨਾ ਨਰਮ ਆ। ਆਪਾਂ ਨੇ ਹੁਣ ਇਹਨੂੰ ਰੱਖ ਦੇਣਾ ਏਅਰ ਟਾਈਟ ਵਿੱਚ। ਦੇਖੋ ਮੇਰਾ ਸ਼ੀਸ਼ੇ ਦਾ ਇਹ ਏਅਰ ਟਾਈਟ, ਹਵਾ ਇਹਦੇ ਵਿੱਚ ਬਿਲਕੁਲ ਨਹੀਂ ਜਾਣੀ ਚਾਹੀਦੀ। ਆਪਾਂ ਇਹਨੂੰ ਪੋਲੀਥੀਨ ਵਿੱਚ ਵੀ ਰੱਖ ਸਕਦੇ ਹਾਂ, ਚੰਗੀ ਤਰ੍ਹਾਂ ਉਹਨੂੰ ਲਪੇਟ ਕੇ ਨਾ, ਬਿਲਕੁਲ ਬੰਦ ਕਰਕੇ ਰੈਸਟ ਇਹਨੂੰ ਦਊਂਗੇ ਆਪਾਂ। ਆਲੂ ਆਪਣੇ ਛਿੱਲੇ ਗਏ। ਇਹਨਾਂ ਆਲੂਆਂ ਨੂੰ ਨਾ ਹੱਥ ਨਾਲੇ ਜ਼ਿਆਦਾ ਠੀਕ ਰਹਿੰਦਾ, ਕਿਉਂਕਿ ਇਹ ਨਾ ਮੋੜੇ ਮੋਟੇ ਹੋਣੇ ਚਾਹੀਦੇ ਆ। ਮੀਡੀਅਮ ਅੱਗ ਰੱਖ ਲਈ ਆਪਾਂ ਨੇ, ਦੋ ਤਿੰਨ ਚਮਚ ਤੇਲ ਪਾ ਲਿਆ ਆ। ਪਹਿਲਾਂ ਆਪਾਂ ਨੇ ਅਦਰਕ ਪਾ ਦੇਣਾ, ਸੁੱਕਾ ਧਨੀਆ ਸਾਬੁਤ। ਇਸ ਤੋਂ ਇਲਾਵਾ ਇਹ ਆਪਣਾ ਗ੍ਰੀਨ ਧਨੀਏ ਦੇ ਬੀਜ ਆ, ਇਹ ਪੱਕ ਗਿਆ ਧਨੀਆ, ਹਰੀ ਮਿਰਚ, ਤੇ ਇੱਦਾਂ ਕ੍ਰਸ਼ ਕਰਿਆ ਹੋਇਆ। ਇਹ ਆਪਣੇ ਦਰਦਰਾ ਪੀਸਿਆ ਧਨੀਆ। ਇਹਨੂੰ ਹੁਣ ਹਲਕਾ ਬਰਾਊਨ ਹੋਣ ਦੇਣਾ ਹੈ। ਆਪਣੀਆਂ ਮਿਰਚਾਂ ਜਿਹੜੀਆਂ ਕਰੰਚੀ ਕਰੰਚੀ ਜਿਹੀਆਂ ਹੋ ਗਈਆਂ, ਕਾਲੀਆਂ ਨਹੀਂ ਕਰਨੀਆਂ ਆਪਾਂ ਨੇ। ਫਿਰ ਆਪਾਂ ਨੇ ਪਾ ਦੇਣਾ ਇਹ ਮੋਟਾ ਮੋਟਾ ਰੱਖਿਆ ਹੋਇਆ ਆਲੂ। ਬਾਕੀ ਇਹ ਥੋੜਾ ਮੈਂ ਜ਼ਿਆਦਾ ਮੋਟਾ ਰੱਖਿਆ। ਜਦੋਂ ਆਪਾਂ ਇਹਨੂੰ ਥੋੜਾ ਥੋੜਾ ਨਾ ਇਹਦਾ ਜਿਵੇਂ ਫਰਾਈ ਹੁੰਦਾ, ਇਹਦੇ ਤੇ ਨਾ ਇੱਕ ਉੱਪਰ ਲੇਅਰ ਜਿਹੀ ਆ ਜੂਗੀ। ਐਦਾਂ ਕਰਕੇ ਤਿਆਰ ਕਰਿਆ ਮਸਾਲਾ ਜਿਹੜਾ ਬਹੁਤ ਜ਼ਿਆਦਾ ਸਵਾਦ ਬਣਦਾ।
ਥੋੜੇ ਜਿਹੇ ਚਿਲੀ ਫਲੇਕਸ ਤੇ ਨਮਕ ਪਾ ਲੈਣਾ। ਇਹ ਦੋ ਚਮਚ ਮੈਂ ਅਮਚੂਰ ਪਾਊਡਰ ਪਾਉਂਗੀ। ਜਿਹੜੇ ਪੀਸ ਬੜੇ ਲੱਗਦੇ ਆ, ਉਹ ਆਪਾਂ ਨੇ ਐਦਾਂ ਕਰਕੇ ਨਾ ਤੋੜ ਲੈਣੇ। ਨਮਕ ਵਗੈਰਾ ਚੈੱਕ ਕਰ ਲਿਆ, ਮਸਾਲਾ ਬਹੁਤ ਹੀ ਜ਼ਿਆਦਾ ਚੁਰਚਰਾ, ਬਹੁਤ ਹੀ ਜ਼ਿਆਦਾ ਸਵਾਦ ਬਣਿਆ। ਆਪਾਂ ਨੇ ਇਹਨੂੰ ਕੱਢ ਲੈਣਾ ਇਸ ਥਾਲੀ ਵਿੱਚ ਤਾਂ ਕਿ ਛੇਤੀ ਠੰਡਾ ਹੋ ਜਾਵੇ। ਆਪਾਂ ਨੇ ਜਦੋਂ ਸ਼ੁਰੂਆਤ ਵਿੱਚ ਇਹ ਪਾਈ ਸੀ ਨਾ ਧਨੀਏ ਦਾ, ਉਸ ਟਾਈਮ ਆਪਾਂ ਨੇ ਮਟਰ ਪਾਉਣੇ ਸੀ। ਚਲੋ ਮੇਰੇ ਮਟਰ ਫਰੋਜ਼ਨ ਮਟਰ ਆ, ਇਸ ਕਰਕੇ ਮੈਂ ਉਹਨਾਂ ਨੂੰ ਅਲੱਗ ਰੱਖਤਾ। ਮੈਂ ਕਿਹਾ ਚਲੋ ਇੰਨੇ ਟਾਈਮ ਨੂੰ ਤਾਂ ਮੇਰਾ ਮਸਾਲਾ ਬਣ ਜਾਣਾ। ਫਰੋਜ਼ਨ ਮਟਰ ਮੈਂ ਬਾਹਰ ਕੱਢ ਕੇ ਰੱਖੇ ਹੋਏ ਆ, ਉਹ ਥੋੜੇ ਆਪਣਾ ਨਾਰਮਲ ਜਿਹੇ ਹੋ ਜਾਣ ਟੈਂਪਰੇਚਰ ਤੇ, ਇੰਨੇ ਨੂੰ ਆਪਣਾ ਮਸਾਲਾ ਬਣ ਗਿਆ। ਮੈਂ ਬਾਅਦ ਵਿੱਚ ਰਲਾ ਦੂੰਗੀ। ਮੈਂ ਕਿਹਾ ਚਲੋ ਹੁਣ ਆਪਾਂ ਨੇ ਨਾ ਇਕੱਲੇ ਮਟਰਾਂ ਨੂੰ ਥੋੜਾ ਜਿਹਾ ਸੇਕ ਲਵਾ ਲੈਣਾ। ਟੈਂਪਰੇਚਰ ਆ ਜਿਹੜਾ ਨਾਰਮਲ ਜਿਹਾ ਹੋ ਗਿਆ ਹੁਣ, ਇੰਨੇ ਨੂੰ ਆਪਣਾ ਮਸਾਲਾ ਬਣ ਗਿਆ ਜਦ ਤੱਕ। ਵੈਸੇ ਜੇ ਆਪਾਂ ਪਹਿਲਾਂ ਪਾ ਦਈਏ ਨਾ, ਫਿਰ ਵੀ ਵਧੀਆ ਰਹਿੰਦੇ ਆ। ਜਦੋਂ ਆਪਾਂ ਨੇ ਧਨੀਆ ਪਾਉਣਾ, ਉਸੇ ਟਾਈਮ ਆਪਾਂ ਪਾ ਸਕਦੇ ਆ, ਕਿਉਂਕਿ ਇਹ ਬਣੇ ਹੋਏ ਆ, ਇਹਨਾਂ ਨੂੰ ਬਣਾਉਣ ਦੀ ਲੋੜ ਨਹੀਂ। ਇਸ ਕਰਕੇ ਮੈਂ ਬਾਅਦ ਵਿੱਚ ਇਹਨਾਂ ਨੂੰ ਸੇਕ ਦਾ ਲਵਾ ਲੈਣਾ ਬਸ ਏਦਾਂ। ਥੋੜਾ ਥੋੜਾ ਮੈਂ ਰੈੱਡ ਮਿਰਚ ਪਾਊਡਰ ਪਾਇਆ ਤੇ ਐਦਾਂ ਕਰਕੇ ਆਪਾਂ ਨੇ ਰਲਾ ਲੈਣੇ ਹੁਣ ਮਟਰ ਵਿੱਚ। ਆਪਣਾ ਆਟਾ ਹੈ ਨਾ ਜਿਹੜਾ ਬਿਲਕੁਲ ਤਿਆਰ ਆ। ਮੈਂ ਪਹਿਲਾਂ ਇਹਨੂੰ ਮੁੱਕੀ ਦੇ ਲਈ ਸੀ ਚੰਗੀ ਤਰ੍ਹਾਂ। ਆਟਾ ਆਪਣਾ ਇੰਨਾ ਤਿਆਰ ਹੋਣਾ ਚਾਹੀਦਾ ਕਿ ਜਦੋਂ ਆਪਾਂ ਇਦਾਂ ਦੱਬੀਏ, ਇਦਾਂ ਉੱਪਰ ਨੂੰ ਆਵੇ ਆਟਾ। ਤੇ ਹੁਣ ਆਪਾਂ ਨੇ ਇਹਦੇ ਛੋਟੇ ਛੋਟੇ ਪੇੜੇ ਕੱਢ ਲੈਣੇ, ਐਦਾਂ ਤੋੜ ਲੈਣੇ ਮੈਂ ਤੇ ਇਹਦੇ ਵਿੱਚ ਰੱਖ ਲੈਣੇ। ਇਹ ਛੇਤੀ ਬੇਲ ਹੋ ਜਾਂਦਾ ਫਿਰ ਐਦਾਂ ਪੱਟੀ ਕਰੀ ਹੋਈ। ਐਦਾਂ ਕਰਕੇ ਆਪਾਂ ਨੇ ਥੋੜਾ ਜਿਹਾ ਤੇਲ ਦੀ ਇੱਕ ਐਦਾਂ ਲਾ ਲੈਣੀ ਉਂਗਲ ਤੇ ਆਪਣੇ ਹੱਥਾਂ ਨੂੰ ਲਾ ਲੈਣਾ ਤੇ ਬੇਲਣੇ ਨੂੰ ਲਾ ਲੈਣਾ। ਜਿੰਨਾ ਵਧਾ ਸਕਦੇ ਆ ਵਧਾ ਲਓ ਇਹਨੂੰ, ਉਨਾ ਆਸਾਨੀ ਨਾਲ ਬੇਲ ਹੋ ਜਾਊਗਾ ਐਦਾਂ।
ਆਪਣਾ ਆਟਾ ਹੈ ਨਾ ਜਿਹੜਾ, ਬਹੁਤ ਜ਼ਿਆਦਾ ਨਰਮ ਨਹੀਂ ਹੋਣਾ ਚਾਹੀਦਾ, ਹੱਦ ਤੋਂ ਜ਼ਿਆਦਾ ਸਖਤ ਵੀ ਨਹੀਂ ਹੋਣਾ ਚਾਹੀਦਾ। ਆਟਾ ਆਪਣਾ ਬਹੁਤ ਸੋਹਣਾ ਬਣ ਗਿਆ। ਆਪਾਂ ਨੇ ਇਹਨੂੰ ਥੋੜਾ ਲੰਬਾਈ 'ਚ ਰੱਖਣਾ ਇਦਾਂ ਕਰਕੇ। ਜਿਹੜਾ ਆਪਣੇ ਆਪ ਆਟਾ ਇੱਧਰ ਉੱਧਰ ਹੋ ਜਾਵੇ ਨਾ, ਇਹਦਾ ਮਤਲਬ ਆਟਾ ਜਿਹੜਾ ਆਪਣਾ ਵਧੀਆ ਹੈ। ਜੇ ਨਾਲ ਜੁੜਿਆ ਰਹਿ ਜਾਵੇ, ਇਹਦਾ ਮਤਲਬ ਆਟਾ ਪਤਲਾ ਹੈ। ਇਸ ਕਰਕੇ ਆਪਾਂ ਨੇ ਇਦਾਂ ਕਰਕੇ, ਮੈਂ ਹੁਣ ਨਾਲ ਦੀ ਨਾਲੇ ਬਣਾਉਣਾ, ਕਿਉਂਕਿ ਜੇ ਆਪਾਂ ਲੇਟ ਬਣਾਉਣੇ ਹੋਵੇ, ਪਹਿਲਾਂ ਆਪਾਂ ਇਕੱਠੇ ਕਰ ਸਕਦੇ ਹਾਂ। ਹੁਣ ਮੈਂ ਨਾਲ ਦੀ ਨਾਲ ਇੱਧਰ ਰੱਖ ਲਿਆ ਤੇਲ ਤੇ ਆਪਾਂ ਨੇ ਨਾਲ ਦੀ ਨਾਲ ਭਰ ਲਾਣਾ। ਆ ਭਰਨ ਦੇ ਬਹੁਤ ਤਰੀਕੇ ਆ ਹੁਣ, ਜਿਵੇਂ ਤੁਸੀਂ ਚਾਹੋ, ਪਰ ਮੈਂ ਜਿਵੇਂ ਪੁਰਾਣਾ ਤਰੀਕਾ, ਆਹ ਅੱਧੇ ਹਿੱਸੇ ਨੂੰ ਲਾ ਲੈਂਦੀ ਹੁੰਦੀ ਆ ਤੇ ਇਧਰੋਂ ਆਹ ਵਾਲੇ ਅੱਧੇ ਹਿੱਸੇ ਨੂੰ, ਕਿਉਂਕਿ ਆਪਾਂ ਨੇ ਜਦੋਂ ਇਹਨੂੰ ਮਿਲਾਉਣਾ ਹੈ, ਆਹ ਹਿੱਸੇ ਨੂੰ ਤੇ ਆਹ ਹਿੱਸੇ ਨੂੰ ਮੈਂ ਇਦਾਂ ਮਿਲਾਉਣਾ ਹੈ। ਇੱਧਰ ਵੀ ਲੱਗਿਆ ਹੋਇਆ ਪਾਣੀ ਤੇ ਇੱਧਰ ਵੀ ਲੱਗਿਆ ਹੋਇਆ, ਚਾਹੇ ਇੱਧਰਲੇ ਪਾਸੇ ਲਗਾ ਸਕਦੇ ਆ ਇਦਾਂ ਕਰਕੇ। ਇਹ ਦੇਖੋ, ਐਦਾਂ ਕੌਲੀ ਬਣ ਗਈ। ਐਦਾਂ ਮੈਂ ਹੱਥ ਨਾਲ ਚੱਕ ਕੇ ਸਾਰੇ ਪਾਸੇ ਲਗਾ ਕੇ ਪਾਣੀ ਐਦਾਂ ਕਰਕੇ ਆਪਾਂ ਇਹਨੂੰ ਐਦਾਂ ਕਰ ਸਕਦੇ ਹਾਂ, ਕਿਉਂਕਿ ਆਲੂਆਂ ਨਾ ਫਿਰ ਜਿਹੜਾ ਆਲੂ ਇਹ ਨਹੀਂ ਹੋਣਾ ਚਾਹੀਦਾ ਵੀ ਉੱਪਰਲੇ ਹਿੱਸੇ ਨੂੰ ਐਦਾਂ ਹੋ ਗਿਆ, ਸ਼ੇਪ ਵਧੀਆ ਆ ਜਾਂਦੀ ਆ। ਤੇ ਇਧਰੋਂ ਪਿੱਛੇ ਤੇ ਪੱਟੀ ਆ ਜਿਹੜੀ, ਇਹਨੂੰ ਐਦਾਂ ਮੋੜ ਲਓ ਤੇ ਇੱਧਰ ਦਾ ਇੱਧਰ ਨੂੰ ਤੇ ਇੱਧਰ ਦਾ ਇੱਧਰ ਨੂੰ ਜੋੜ ਦਿਓ। ਬਾਅਦ ਵਿੱਚ ਥੋੜਾ ਥੋੜਾ ਇਹਨੂੰ ਐਦਾਂ ਜੋੜ ਦਿਓ ਆਪਣਾ ਸਮੋਸਾ। ਤੇ ਹੁਣ ਇਹਨੂੰ ਆਪਾਂ ਨੇ ਇੱਥੇ ਰੱਖ ਦੇਣਾ। ਜਦੋਂ ਆਪਣਾ ਸਮੋਸਾ ਬਿਨਾਂ ਸਹਾਰੇ ਤੋਂ ਐਦਾਂ ਖੜਦਾ ਹੈ, ਤਾਂ ਇਹਦਾ ਮਤਲਬ ਸਮੋਸਾ ਜਿਹੜਾ ਫਿੱਟ ਬਣਿਆ ਹੈ, ਬਿਲਕੁਲ ਠੀਕ। ਐਦਾਂ ਖੜਨਾ ਚਾਹੀਦਾ ਸਮੋਸਾ।
ਸਮੋਸਾ ਟੁੱਟਦਿਆਂ ਹੀ ਦੇਖੋ ਮੂੰਹ ਵਿੱਚ ਪਾਣੀ ਆਉਂਦਾ, ਇੰਨਾ ਵਧੀਆ, ਇੰਨਾ ਕਰੰਚੀ ਉੱਪਰਲਾ ਹਿੱਸਾ। ਹਾਂਜੀ, ਸਮੋਸੇ ਬੜੇ ਵਧੀਆ ਬਣੇ ਆ, ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਹਾਈਪ ਕਰ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।